Laddi jalal ਦੇ ਪੇਜ ਤੋਂ ਅੱਜ ਸਪੈਸ਼ਲ ਟ੍ਰੇਨ ਜਿਹੜੀ ਪੰਜਾਬ ਪੁਲਿਸ ਨੂੰ ਲੈ ਕੇ ਬਿਹਾਰ ਤੋਂ ਵਾਪਸ ਆ ਰਹੀ ਹੈ, ਉਹਦੇ ਤੋਂ ਲਾਈਵ ਹੋਏ ਆ। ਇਹਦੇ ਵਿੱਚ ਅਸੀਂ ਸਾਰੇ ਇੰਜੋਏ ਕਰ ਰਹੇ ਹਾਂ। ਠੀਕ ਹੈ, ਮਜਬੂਰੀਆਂ ਨੇ ਡਿਊਟੀ ਦੀਆਂ। ਅਸੀਂ ਬਿਹਾਰ ਡਿਊਟੀ, ਇਲੈਕਸ਼ਨ ਡਿਊਟੀ, ਇੱਕ ਜਾਣਾ ਹੁੰਦਾ, ਇੱਕ ਡਿਊਟੀਆਂ ਲੱਗੀਆਂ ਜਿੱਥੇ, ਉੱਥੇ ਨਿਭਾਉਣੀਆਂ ਪੈਂਦੀਆਂ। ਅਸੀਂ ਉੱਥੇ ਖੁਸ਼ੀ-ਖੁਸ਼ੀ 15 ਦਿਨ, 15-20 ਦਿਨ ਦੀ ਡਿਊਟੀ ਕਰਕੇ, ਦੋ ਇਲੈਕਸ਼ਨ ਭੁਗਤਾ ਕੇ ਤੇ ਨਾਲ ਹੀ ਉੱਥੋਂ ਆਪਣਾ ਪੰਜਾਬ ਪੁਲਿਸ ਦੀ ਟੀਮ ਵੱਲੋਂ ਇਹ ਸਾਰੇ ਇਲੈਕਸ਼ਨ ਖੁਸ਼ੀ-ਖੁਸ਼ੀ ਭੁਗਤਾ ਕੇ ਵਾਪਸ ਚੱਲ ਰਹੇ ਹਾਂ, ਵਾਪਸ ਪੰਜਾਬ ਨੂੰ ਜਾ ਰਹੇ ਹਾਂ, ਆਪੋ ਆਪਣੇ ਘਰਾਂ ਨੂੰ ਜਾ ਰਹੇ ਹਾਂ। ਸਾਡੇ ਵੀ ਘਰੇ ਬੱਚੇ ਉਡੀਕ ਰਹੇ ਆ, ਸਾਰੇ ਉਡੀਕ ਰਹੇ ਆ ਤੇ ਸਾਨੂੰ ਵੀ ਘਰੇ ਜਾਣ ਦੀ ਖੁਸ਼ੀ ਹੈ। ਇਸੇ ਖੁਸ਼ੀ ਦੇ ਵਿੱਚ ਕੁਝ ਆਪਣੇ ਮੁਲਾਜ਼ਮ ਆਪਣਾ ਜਿਹੜਾ ਕੁਝ ਗਾ ਕੇ, ਹੱਸ ਕੇ, ਨੱਚ ਕੇ, ਟੱਪ ਕੇ ਜਾਂ ਤਾਸ਼ ਖੇਡ ਕੇ ਟਾਈਮ ਪਾਸ ਕਰ ਰਹੇ ਆ। ਆਪੋ ਆਪਣਾ ਇਜ਼ਹਾਰ ਆਪਣੇ ਆਪਣੇ ਲਿਹਾਜ਼ ਨਾਲ ਕਰ ਰਹੇ ਆ। ਤੇ ਤੁਸੀਂ ਬਣੇ ਰਹੋ Laddi jalal ਦੇ ਪੇਜ ਤੇ, ਤੇ ਆਪਾਂ ਅੱਗੇ ਵੀ ਅਪਡੇਟ ਦਿੰਦੇ ਰਵਾਂਗੇ। ਬਹੁਤ ਵਧੀਆ ਸਫ਼ਰ ਚੱਲ ਰਿਹਾ, ਟ੍ਰੇਨ ਬਹੁਤ ਵਧੀਆ, ਇੰਡੀਪੈਂਡੈਂਟ ਟ੍ਰੇਨ ਪੰਜਾਬ ਪੁਲਿਸ ਨੂੰ ਮਿਲੀ ਹੋਈ ਹੈ। ਠੀਕ ਚੱਲ ਰਿਹਾ ਸਫ਼ਰ, ਬਹੁਤ ਵਧੀਆ। ਆਲ ਓਕੇ, thank you ਜੀ।
ਸਾਰੇ।
ਹੈਲੋ, ਇੱਧਰ ਬਾਏ ਕਰੋ ਓਏ। ਹੈਲੋ, ਇੱਧਰ ਕਰੋ ਸਾਰੇ। ਹੈਂ? ਇੱਕ ਕਾਲਾ ਜੀ ਖੜੇ ਨੇ।
ਹਾਂ,
ਐਪ ਨਹੀਂ ਤੱਕ।
ਹੈਂ?
ਆਇਆ ਮੇਲ ਮਾਤਰ।
ਚਲੋ ਵੀ।
ਆਦੇ ਆਰਡਰ ਵਧੀਆ ਪਏ।
ਆਹੋ।
ਸਰ, ਆਪਣਾ ਬਿਹਾਰ ਦੀ ਇਲੈਕਸ਼ਨ ਦੀ ਬਹੁਤ ਵਧੀਆ ਜਵਾਨਾਂ ਨੇ ਡਿਊਟੀ ਕੀਤੀ ਹੈ ਔਰ ਸਹੀ ਸਲਾਮਤ ਕਰਕੇ ਆਪਣੇ ਸਾਰੇ ਤੰਦਰੁਸਤੀ ਨਾਲ ਆਪਣੇ ਪਰਿਵਾਰਾਂ 'ਚ ਜਾ ਰਹੇ ਆ, ਸਾਰੇ ਖੁਸ਼ੀ ਖੁਸ਼ੀ ਜਾ ਰਹੇ ਆ ਔਰ ਵਧੀਆ ਪਟਨਾ ਸਾਹਿਬ ਦੇ ਦਰਸ਼ਨ ਕੀਤੇ।
ਟ੍ਰੇਨ ਦਾ ਖਾਣਾ ਨਹੀਂ ਮਿਲਿਆ ਅਫਸਰਾਂ ਦੀ ਬਦੌਲਤ।
ਨਹੀਂ, ਨਹੀਂ, ਛੱਡੋ ਬਈ।
ਆਪਣੀ ਬਿਹਾਰ ਦੀ ਸੰਗਤ ਨੇ ਸਾਰੀ ਨੇ, ਪੰਜਾਬ ਤੋਂ ਆਈ ਇਲੈਕਸ਼ਨ ਡਿਊਟੀ, ਸਾਰਿਆਂ ਨੇ ਗੁਰੂ ਧਾਮ ਦੇ ਪਟਨਾ ਸਾਹਿਬ ਦੇ ਦਰਸ਼ਨ ਕੀਤੇ ਜੀ। ਸਾਰੇ ਮੁਲਾਜ਼ਮ ਖੁਸ਼ ਆ ਪਟਨਾ ਸਾਹਿਬ ਦੇ ਦਰਸ਼ਨ ਕਰਕੇ ਔਰ ਸਾਰੇ ਮੁਲਾਜ਼ਮ ਖੁਸ਼ੀ ਨਾਲ ਆਏ ਸੀਗੇ ਵੀ ਅਸੀਂ ਡਿਊਟੀ ਵੀ ਕਰਨੀ ਆ ਤੇ ਪਟਨਾ ਸਾਹਿਬ ਦੇ ਦਰਸ਼ਨ ਵੀ ਕਰਨੇ ਆ। ਗੁਰੂ ਧਾਮ ਦੇ ਦਰਸ਼ਨ ਕਰਕੇ ਸਾਰੇ ਆਪੋ ਆਪਣੀਆਂ ਸੀਟਾਂ ਤੇ ਮੁਲਾਜ਼ਮ ਬੈਠੇ ਆ, ਖਾਣਾ ਖਾ ਕੇ ਆਪਣੇ ਖੁਸ਼ੀ ਖੁਸ਼ੀ ਘਰ ਜਾ ਰਹੇ ਪਰਿਵਾਰ ਦੇ ਵਿੱਚ।
ਤੇ ਸਾਰਿਆਂ ਨੂੰ ਮੈਂ ਧੰਨਵਾਦ ਵੀ ਕਹਿਣਾ ਚਾਹੁੰਦਾ ਔਰ ਸਾਰੇ
ਇਹ ਤੇਰੇ ਦੀ ਲੈ ਤੇਰੇ ਦੀ ਆ ਗਿਰਧਾਰੀ, ਇਹ ਸਾਡਾ ਜਵਾਨ ਹੈ ਇੱਕ ਨੰਬਰ ਡਿਊਟੀ ਨੂੰ। ਮੈਂ ਮੰਨ ਗਿਆ ਇਹਨੂੰ, ਮੇਰੇ ਨਾਲ ਸੀ ਇਹ।
ਸਾਡੇ ਨਾਲ ਵੀ।
ਹੈਂ? ਵੀ ਇਹਦੀ ਡਿਊਟੀ ਮੈਂ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਇੰਨੀ ਵਧੀਆ ਡਿਊਟੀ ਬੰਦੇ ਦੀ। ਹੈਂ? ਹਾਂ ਰੋਹਣ, ਬੋਲਿਆ ਕੁਛ?
ਨਾ ਜੀ।
ਹਾਂ।
ਧੰਨਵਾਦ।
ਕਾਹਦਾ ਧੰਨਵਾਦ?
ਆ ਇੱਧਰ।
ਹੈਂ? ਹਾਂ। ਉਹ ਕੰਜਰੋ ਨੌਜਵਾਨ ਹੋ ਤੁਸੀਂ, ਬੋਲੋਗੇ, ਬੋਲਣਾ ਸਿੱਖੋਗੇ ਫੇਰ ਹੀ ਆ। ਹੈਂ? ਕੋਈ ਵੀ ਹੈ, ਕੁਛ ਤਾਂ ਬੋਲੋ।
ਨਹੀਂ ਸਰ, ਕੋਈ ਟੌਪਿਕ
ਨਹੀਂ। ਹੈਂ? ਟੌਪਿਕ ਦੀ ਗੱਲ ਥੋੜਾ ਹੁੰਦੀ ਆ, ਆਪਾਂ ਜਾ ਰਹੇ ਹਾਂ ਘਰ ਨੂੰ।
ਘਰ ਨੂੰ ਚੱਲੇ ਆ ਸਰ, ਖੁਸ਼ੀ ਆ ਬਹੁਤ।
ਹੈਂ?
ਖੁਸ਼ ਬਹੁਤ ਆ ਜੀ, ਪਰ ਟ੍ਰੇਨ ਲੇਟ ਆ ਆਪਣੀ।
ਉਹ ਤਾਂ ਲੇਟ ਤਾਂ ਆਪਾਂ ਨੂੰ ਲੱਗਦੀ ਹੈ ਨਾ। ਹੈਂ?
ਕਿੰਨੇ ਘੰਟੇ ਲੇਟ ਚੱਲਦੀ?
10 ਘੰਟੇ ਲੇਟ।
ਆਪਾਂ ਨੂੰ ਲੇਟ ਲੱਗਦੀ ਹੈ ਨਾ ਇਹ। ਆ ਲਓ ਜੀ, ਸਾਡੀ ਜਿਹੜੀ ਮੇਨ ਐਡਮਿਨ ਆ ਬੈਠੀ ਆ, ਦੇਖੋ।
ਹਾਂਜੀ ਸਰ।
ਐਡਮਿਨ ਸਾਡੀ ਆ ਬੈਠੀ ਮੇਨ।
ਚੱਕ ਲੈ ਤੇਰੀ ਹੈ।
ਆ ਮੈਂ ਚੱਕ ਲਈ ਤੇ ਇੱਕ ਹੋਰ ਸਾਡਾ 11 ਤਰੀਕ ਨੂੰ ਸਾਡਾ ਇਲੈਕਸ਼ਨ ਹੋ ਗਿਆ ਸੀ।
ਬੋਲੋ।
ਉਸ ਤੋਂ ਬਾਅਦ 12, 13, 14 ਨੂੰ ਸਾਡੀ ਟ੍ਰੇਨ ਬੁੱਕ ਹੋਈ ਜੀ। ਉਸ ਤੋਂ ਬਾਅਦ ਟ੍ਰੇਨ ਹੋਈ ਹੈ, ਇਹਨੇ 350 ਕਿਲੋਮੀਟਰ ਇੱਕ ਦਿਨ ਤੇ ਇੱਕ ਰਾਤ ਤੇ ਇੱਕ ਦਿਨ ਚ ਕੀਤਾ ਜੀ। ਦੱਸੋ ਕਿੰਨਾ ਟਾਈਮ ਇਹਨੇ ਵੇਸਟ ਕੀਤਾ ਹੈ ਤੇ ਅਸੀਂ ਕਦੋਂ ਪਹੁੰਚਾਂਗੇ, ਕਦੋਂ ਕੀ ਕਰਾਂਗੇ? ਸਾਰੇ ਥੱਕੇ ਨੇ, ਸਾਰੇ ਪਰਿਵਾਰਾਂ 'ਚ ਜਾਣ ਨੂੰ ਹੈਗਾ ਵੀ ਸਾਰਿਆਂ ਨੂੰ ਉਦਾਸ ਨੇ।
ਅੱਗੇ ਅਨੰਦਪੁਰ ਸਾਹਿਬ ਵੀ ਜਾਣਾ ਆਪਾਂ।
ਹਾਂਜੀ, ਅੱਗੇ ਇਹੀ ਡਿਊਟੀ ਨੂੰ ਪੂਰਾ ਅਨੰਦਪੁਰ ਸਾਹਿਬ ਜਾਣਾ ਹੈ। ਅਸੀਂ ਯੂਨੀਫਾਰਮ ਪਹਿਲਾਂ ਗਰਮੀ ਦੀ ਲੈ ਕੇ ਆਏ ਸੀ, ਹੁਣ ਸਰਦੀ ਦੀ ਚੇਂਜ ਹੋਏਗੀ, ਘਰੇ ਵੀ ਜਾਣਾ ਪੈਣਾ, ਇੱਕ ਵਾਰੀ ਤਾਂ ਜ਼ਰੂਰ ਜਾਣਾ ਪੈਣਾ ਜੀ। ਤੇ ਇਸ ਕਰਕੇ ਥੋੜੀ ਪ੍ਰੋਬਲਮ ਤਾਂ ਹੈਗੀ ਹੈ ਜੀ।
Same to you ਜੀ, ਸੇਮ, ਸੇਮ, ਸੇਮ ਜੀ।
ਓਕੇ ਜੀ, ਓਕੇ।
ਤੁਸੀਂ Laddi jalal ਦੇ ਪੇਜ ਦੇ ਉੱਤੋਂ ਲਾਈਵ ਹੋਏ ਆ ਤੇ ਤੁਸੀਂ ਇਸ ਸਮੇਂ ਦੇਖ ਰਹੇ ਹੋ ਵੀ ਜੋ ਇਹ ਬਿਹਾਰ ਵਿਧਾਨ ਸਭਾ ਦੀਆਂ ਚੋਣਾਂ ਦੀ ਸਮਾਪਤੀ ਤੋਂ ਬਾਅਦ ਜਿਹੜੀ ਸਾਰੀ ਫੋਰਸ ਹੈ ਵਾਪਸ ਪੰਜਾਬ ਨੂੰ ਜਾ ਰਹੀ ਹੈ, ਜਿਹਦੇ ਵਿੱਚ ਤੁਸੀਂ ਪਿੱਛੇ ਮੁੰਡੇ ਨੇ ਸੁਣਿਆ ਜਿਵੇਂ ਕਿ ਬਹੁਤ ਵਧੀਆ ਗਾਣਾ ਗਾ ਕੇ ਇੰਜੋਏ ਕਰ ਰਹੇ ਨੇ। ਤੇ ਇੱਥੇ ਕੁਝ ਮੁੰਡੇ ਆਪਣੇ ਬੈਠੇ ਨੇ, ਨਵੇਂ ਮੁੰਡੇ, ਕੁਝ ਤਾਸ਼ ਖੇਡ ਕੇ ਟਾਈਮ ਪਾਸ ਕਰਕੇ। ਇਸੇ ਤਰ੍ਹਾਂ ਹੀ ਅਸੀਂ ਪੰਜਾਬ ਚਲੇ ਜਾਣਾ ਹੈ ਹੱਸ ਖੇਡ ਕੇ। ਤੇ ਬਾਕੀ ਸਾਰੇ ਬਹੁਤ ਹੀ ਵਧੀਆ ਸਾਡੀ ਡਿਊਟੀ ਹੋਈ ਆ। ਸਾਡੇ ਇੰਚਾਰਜ ਸਾਹਿਬਾਨ, ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ, ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਕੰਪਰੋਮਾਈਜ਼ ਕਰਕੇ ਡਿਊਟੀ ਨਿਭਾਈ। ਤੇ ਨਾਲ ਅਸੀਂ ਸਾਰੇ ਧੰਨਵਾਦੀ ਹਾਂ ਬਈ ਅਸੀਂ, ਜਿਨ੍ਹਾਂ ਨੇ ਸਾਡਾ ਰੋਟੀ ਪਾਣੀ ਦਾ ਪ੍ਰਬੰਧ ਕਰਿਆ, ਮੈਸ ਵਾਲੇ ਵੀਰ ਤੇ ਹੋਰ ਬਾਕੀ ਸਾਰੇ ਤੁਸੀਂ ਦੇਖ ਹੀ ਰਹੇ ਹੋ ਆਪਣੇ ਜਵਾਨ ਕੋਈ ਪਏ ਆ, ਕੋਈ ਬੈਠੇ ਆ, ਕੋਈ ਖੇਡ ਰਹੇ ਆ, ਕੋਈ ਮੋਬਾਈਲ।